ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਸੀਰੀਜ਼ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਹੋਰ ਇਤਿਹਾਸਿਕ ਸਥਾਨ ਦੇ ਕਰਵਾਵਾਂਗੇ ਦਰਸ਼ਨ। ਅੱਜ ਆਪਾਂ ਜਾ ਰਹੇ ਹਾਂ ਫਰੀਦਕੋਟ, ਬਾਬਾ ਫਰੀਦ ਦੀ ਧਰਤੀ ਤੇ। ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਕਰਵਾਉਣੇ ਆ ਸਥਾਨ ਦੇ ਦਰਸ਼ਨ।
ਮੋਗੇ ਤੋਂ ਫਰੀਦਕੋਟ ਜਾਣ ਲਈ ਆਪਾਂ ਜਾਵਾਂਗੇ ਮੋਗਾ ਟੂ ਫਿਰੋਜ਼ਪੁਰ ਰੋਡ। ਮੋਗਾ ਟੂ ਫਿਰੋਜ਼ਪੁਰ ਜਾਂਦੇ ਹੋਏ ਆਪਾਂ ਨੂੰ ਰਸਤੇ ਵਿੱਚ ਕਾਫੀ ਪਿੰਡ ਆਉਂਦੇ ਨੇ, ਜਿਵੇਂ ਘੱਲ ਕਲਾਂ, ਡਰੋਲੀ ਭਾਈ, ਦਾਰਾਪੁਰ। ਇਹ ਪਿੰਡ ਪਾਰ ਕਰਕੇ ਆਪਾਂ ਪਹੁੰਚਾਂਗੇ ਤਲਵੰਡੀ ਭਾਈ, ਜੋ ਕਿ ਮੋਗੇ ਤੋਂ 24 ਕਿਲੋਮੀਟਰ ਦੂਰ ਹੈ। ਤਲਵੰਡੀ ਭਾਈ ਵਾਲੇ ਪੁਲ ਤੋਂ ਆਪਾਂ ਹੋਵਾਂਗੇ ਖੱਬੇ ਵਾਲੇ ਪਾਸੇ ਨੂੰ ਤੇ ਜਾਵਾਂਗੇ ਮੁੱਦਕੀ ਤੋਂ ਹੁੰਦੇ ਹੋਏ ਫਰੀਦਕੋਟ। ਤਲਵੰਡੀ ਭਾਈ ਤੋਂ ਫਰੀਦਕੋਟ ਦਾ ਰਸਤਾ ਰਹਿ ਜਾਂਦਾ ਹੈ 29 ਕਿਲੋਮੀਟਰ ਦਾ ਤੇ ਪੁਲ ਦਾ ਕੰਮ ਚੱਲਣ ਦੇ ਕਾਰਨ ਆਪਾਂ ਚੱਲਦੇ ਹਾਂ ਨਹਿਰ ਦੇ ਨਾਲ ਨਾਲ ਵਾਲੀ ਸੜਕ 'ਤੇ ਤੇ ਦੂਜੇ ਪਾਸੇ ਦੀ ਕਰਦੇ ਹਾਂ ਸ਼ਹਿਰ ਵਿੱਚ ਐਂਟਰੀ। ਆਪਾਂ ਆ ਗਏ ਹਾਂ ਫਰੀਦਕੋਟ ਤੇ ਚੱਲਦੇ ਹਾਂ ਸਥਾਨ ਵੱਲ ਤੇ ਤੁਹਾਨੂੰ ਸਾਰਿਆਂ ਨੂੰ ਵੀ ਕਰਵਾਉਣੇ ਆ ਸਥਾਨ ਦੇ ਦਰਸ਼ਨ ਤੇ ਕਰਵਾਉਣੇ ਆ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ। ਬਾਬਾ ਫਰੀਦ ਜੀ 12ਵੀਂ ਸਦੀ ਦੇ ਵਿੱਚ ਸੰਨ 1215 ਈਸਵੀ ਵਿੱਚ ਦਿੱਲੀ ਤੋਂ ਤੁਰ ਕੇ ਵਾਪਸ ਪਾਕਪਤਨ ਜਾ ਰਹੇ ਸਨ ਤਾਂ ਇਸ ਸਥਾਨ 'ਤੇ ਆਰਾਮ ਕਰਨ ਲਈ ਰੁਕੇ ਸਨ। ਉਸ ਵੇਲੇ ਇਸ ਸ਼ਹਿਰ ਦਾ ਨਾਂ ਫਰੀਦਕੋਟ ਨਹੀਂ ਸੀ, ਉਸ ਵੇਲੇ ਇਸ ਸ਼ਹਿਰ ਦਾ ਨਾਂ ਮੋਕਲਹਰ ਸੀ, ਜੋ ਕਿ ਇੱਥੋਂ ਦੇ ਰਾਜੇ ਦੇ ਨਾਂ ਦੇ ਉੱਤੇ ਸੀ। ਉਸ ਵੇਲੇ ਇਸ ਸਥਾਨ ਦੇ ਨੇੜੇ ਹੀ ਇੱਕ ਕਿਲ੍ਹਾ ਬਣ ਰਿਹਾ ਸੀ ਤੇ ਰਾਜੇ ਦੇ ਸਿਪਾਹੀਆਂ ਨੇ ਬਾਬਾ ਫਰੀਦ ਜੀ ਨੂੰ ਧੱਕੇ ਨਾਲ ਵਗਾਰ 'ਤੇ ਲਾ ਦਿੱਤਾ ਸੀ ਤੇ ਉਹਨਾਂ ਦੇ ਸਿਰ 'ਤੇ ਗਾਰੇ ਵਾਲੀ ਟੋਕਰੀ ਚੁਕਵਾਈ ਤਾਂ ਉਹਨਾਂ ਦੇ ਸਿਰ ਤੋਂ ਗਾਰੇ ਵਾਲੀ ਟੋਕਰੀ ਸਵਾ ਹੱਥ ਉੱਚੀ ਚਲੀ ਗਈ। ਜਦੋਂ ਇਸ ਗੱਲ ਦਾ ਪਤਾ ਇੱਥੋਂ ਦੇ ਰਾਜੇ ਨੂੰ ਲੱਗਿਆ ਤਾਂ ਉਹ ਇਸ ਸਥਾਨ 'ਤੇ ਬਾਬਾ ਫਰੀਦ ਜੀ ਕੋਲ ਆਇਆ ਤਾਂ ਆ ਕੇ ਸਿਰ ਨਿਵਾਇਆ ਤੇ ਮਾਫੀ ਮੰਗੀ। ਬਾਬਾ ਫਰੀਦ ਜੀ ਇਸ ਸਥਾਨ 'ਤੇ 40 ਦਿਨ ਰਹੇ। ਬਾਬਾ ਫਰੀਦ ਦੇ ਜਾਣ ਤੋਂ ਬਾਅਦ ਇੱਥੋਂ ਦੇ ਰਾਜੇ ਨੇ ਇਸ ਸ਼ਹਿਰ ਦਾ ਨਾਮ ਬਦਲ ਕੇ ਫਰੀਦਕੋਟ ਰੱਖ ਦਿੱਤਾ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਸਥਾਨ ਬਣਾਇਆ।